ਕਰਦੇ ਆ, ਉਹ ਦੂਜਾ ਬੰਦਾ ਟੈਲੀਫੋਨ ਕਰ ਦਿੰਦਾ, ਇਹ ਜਾ ਕੇ ਅਗਲੇ ਦੇ ਘਰੇ ਜਾ ਲੈਂਦੇ ਆ, ਕਹਿੰਦੇ ਨਸ਼ਾ ਚੱਲੀ ਜਾਂਦਾ, ਉਹ ਭਾਵੇਂ ਪਾਠ ਕਰੀ ਜਾਂਦਾ ਹੋਵੇ। ਸੋ ਕਹਿਣ ਦਾ ਮਤਲਬ ਹੈ, ਜਿੱਥੇ ਨਸ਼ਾ ਵਿਕਦਾ ਉੱਥੇ ਪੁਲਿਸ ਨੂੰ ਪਤਾ ਨਹੀਂ ਲੱਗਦਾ। ਸੋ ਇਹ ਸਾਰੀਆਂ ਸਾਰੀਆਂ ਜਿਹੜੀਆਂ ਛੋਟੀਆਂ ਛੋਟੀਆਂ ਦੁੱਖ ਤਕਲੀਫਾਂ ਹੈਗੀਆਂ, ਇਹ ਅਸੀਂ ਦੂਰ ਕਰ ਦਿਆਂਗੇ, ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਕਰਦੇ ਹਾਂ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਸਰਕਾਰਾਂ ਜਿਹੜੀਆਂ ਵੀ ਬਣਦੀਆਂ, ਸਾਡੀਆਂ ਵੀ ਬਣੀਆਂ, ਮਗਰ ਵੀ ਬਣੀਆਂ, ਬਹੁਤ ਸਾਰੇ ਲੋਕ ਇਹ ਝੂਠ ਬੋਲਦੇ ਆ। ਝੂਠ ਬੋਲ ਬੋਲ ਕੇ ਇਹਨਾਂ ਨੇ ਅੱਜ ਪੰਜਾਬ ਦਾ ਸੱਤਿਆਨਾਸ਼ ਕਰਤਾ। ਆਹ ਹੁਣ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਗਿਆ, ਇਹ ਪੰਜਾਬ ਚੋਂ ਨਸ਼ਾ ਖਤਮ ਨਹੀਂ ਹੋ ਸਕਦਾ, ਭਾਵੇਂ ਸਾਡਾ ਰਾਜ ਆ ਜੇ। ਲੇਕਿਨ ਬਈ ਯਾਰ, ਇਹ ਘਟ ਸਕਦਾ ਹੈ। ਜਿਹੜਾ ਆਉਂਦਾ ਕੋਈ ਗੁਟਕਾ ਸਾਹਿਬ ਫੜ ਕੇ ਸਹੁੰ ਪਾ ਦਿੰਦਾ ਹੈ। ਆ ਭਗਵੰਤ ਮਾਨ ਸਾਹਿਬ ਅਰਦਾਸ ਕਰਾ ਕੇ ਕਹਿਤਾ ਹਰਮੰਦਰ ਸਾਹਿਬ 'ਚ ਵੀ ਮੈਂ ਨਸ਼ਾ ਬੰਦ ਕਰ ਦੂੰਗਾ। ਤੇ ਹੁਣ ਯੁੱਧ ਨਸ਼ਿਆਂ ਵਿਰੁੱਧ ਕੀ ਹੈ ਵੀ ਜਿਹੜਾ ਨਸ਼ਾ ਜਿਹਦਾ ਮੁੰਡਾ ਖਾਂਦਾ ਉਹਦਾ ਘਰ ਢਾਹ ਦਿਓ ਤੇ ਜਾਂ ਉਹਦੇ ਤੇ ਪਰਚਾ ਕਰ ਦਿਓ। ਹੁਣ ਮੇਰਾ ਮੁੰਡਾ ਨਸ਼ਾ ਕਰਨ ਲੱਗ ਪਿਆ, ਮੈਂ ਤਾਂ ਉਹਨੂੰ ਰੋਜ਼ ਰੋਕਦਾ, ਤੇ ਜਿਹੜਾ ਮੇਰਾ ਗਰੀਬ ਦਾ ਘਰ ਹੈ ਉਹ ਵੀ ਢਾਹ ਦਿਓਗੇ ਤੇ ਮੈਂ ਰਹੂੰਗਾ ਕਿੱਥੇ ਭਾਈ? ਮੁੰਡਾ ਤਾਂ ਜੇ ਜਾਂ ਨਿਕਲਣਾ ਸੀ ਉਹ ਨਿਕਲ ਗਿਆ, ਫੇਰ ਉਹਦੇ ਤੇ ਪਰਚਾ ਦੇਤਾ। ਹੁਣ ਪਰਚੇ ਦੇਣ ਨਾਲ ਨਸ਼ਾ ਨਹੀਂ ਬੰਦ ਹੋਣਾ। ਅੱਛਾ, ਪਰਚਾ ਜਦੋਂ ਦੇ ਦਿੰਦੇ ਆ, ਨਸ਼ੇੜੀ ਦੇ ਮਗਰ ਉਹਦੀ ਮਾਂ ਨੇ ਤਾਂ ਜਾਣਾ ਹੀ ਜਾਣਾ ਹੈ, ਉਹਦੇ ਪਿਓ ਨੇ ਵੀ ਜਾਣਾ ਹੀ ਜਾਣਾ। ਕੀ ਕਰੂਗਾ ਪਿਓ? ਉਹਨੇ ਜੰਮਿਆ, ਉਹਨੇ ਚੱਕ ਕੇ ਖੜਾਇਆ, ਉਹ ਜੇਲ੍ਹ 'ਚ ਜਾਊਗਾ ਤਾਂ ਮਾਂ ਮੁਲਾਕਾਤ ਕਰਨ ਜਾਊਗੀ, ਕਿਉਂਕਿ 9 ਮਹੀਨੇ ਢਿੱਡ 'ਚ ਰੱਖਿਆ। ਪੁੱਤ ਕਪੁੱਤ ਹੋ ਸਕਦੇ ਆ, ਮਾਵਾਂ ਤੇ ਪਿਓਾਂ ਤੋਂ ਛੱਡੇ ਨਹੀਂ ਜਾਂਦੇ। ਅੱਛਾ, ਉਹ ਤਾਂ ਨਸ਼ਾ ਕਰਦਾ ਮਰ ਜਾਂਦਾ ਹੈ, ਤੇ ਜਿਹੜੀ ਮਾਂ ਆਪਦੀ ਦਿਹਾੜੀ ਛੱਡ ਕੇ ਜਾਂਦੀ ਹੈ, ਉਹਨੂੰ ਵਕੀਲ ਤੇ ਦਿਹਾੜੀਆਂ ਛੱਡ ਕੇ ਮੁਲਾਕਾਤਾਂ ਕਰਨ ਜਾਂਦੀ ਹੈ, ਉਹ ਘਰ ਵੀ ਪੱਟਿਆ ਜਾਂਦਾ ਹੈ। ਮੁੰਡੇ ਨੇ ਤਾਂ ਮਰਨਾ ਹੀ ਮਰਨਾ ਹੈ, ਤੇ ਪਿਓ ਵੀ ਪੱਖੇ ਨਾਲ ਫਾਹਾ ਲੈ ਕੇ ਮਰ ਜਾਂਦਾ, ਕਿਉਂਕਿ ਉਹ ਕਰਜ਼ੇ 'ਚ ਹੋ ਜਾਂਦਾ ਹੈ। ਨਸ਼ਾ ਤਿਉਂ ਦਾ ਤਿਉਂ ਹੈ, ਨਸ਼ਾ ਤਾਂ ਬੰਦ ਹੋਇਆ ਹੀ ਨਹੀਂ। ਮੁੰਡਾ ਨਸ਼ੇ ਨਾਲ ਮਰ ਗਿਆ, ਪਰਿਵਾਰ ਵਕੀਲਾਂ ਦੇ ਚੱਕਰ ਕੱਢ ਕੱਢ ਕੇ ਪੈਸੇ ਦੇ ਕੇ ਮਰ ਗਿਆ। ਕਿਹਦੇ ਕੋਲੇ ਪੈਸੇ ਫਾਲਤੂ ਹੈ? ਇਹ ਗੱਲਾਂ ਹੈ, ਇਹ ਨਸ਼ਾ ਨਹੀਂ ਹੈ ਖਤਮ। ਨਸ਼ਾ ਖਤਮ ਘਟਾਇਆ ਜਾ ਸਕਦਾ। ਕਿਵੇਂ ਘਟ ਸਕਦਾ? ਮੁੰਡਿਆਂ ਨੂੰ ਨੌਕਰੀ ਦਈਏ। ਹੁਣ ਜਿਹੜੀਆਂ ਨੇ ਗੋਹਾ ਕੂੜਾ ਕਰਕੇ, ਦਿਹਾੜੀਆਂ ਕਰਕੇ ਆਪਦੇ ਬੱਚੇ ਪੜ੍ਹਾਏ ਐ, ਹੁਣ ਉਹ ਬੱਚੇ ਵਿਚਾਰੇ ਨੌਕਰੀ ਮਿਲਦੀ ਨਹੀਂ, ਦਿਹਾੜੀ ਹੁੰਦੀ ਨਹੀਂ, ਉਹ ਫਿਰ ਵਿਹਲੇ ਤੁਰੇ ਫਿਰਦੇ। ਫਿਰ ਕੋਈ ਨਾ ਕੋਈ ਕਹਿੰਦਾ, ਯਾਰ ਖਾ ਕੇ ਵੇਖ, ਬੜੀ ਚੰਗੀ ਚੀਜ਼ ਹੈ। ਫਿਰ ਉਹ ਨਸ਼ੇ ਦੇ ਆਦੀ ਹੋ ਜਾਂਦੇ ਆ। ਨਸ਼ੇੜੀ ਦੂਜੇ ਨੂੰ ਲਾਉਂਦਾ ਖਾਣ ਵੀ ਇਹ ਕੱਲ੍ਹ ਨੂੰ ਲਿਆਊਗਾ, ਮੈਂ ਵੀ ਖਾਇਆ ਕਰੂੰਗਾ। ਜੇ ਸਵੇਰ 9 ਵਜੇ ਮੁੰਡਾ ਕੰਮ ਤੇ ਜਾਵੇ ਤੇ ਸ਼ਾਮ ਨੂੰ 5 ਵਜੇ ਆਵੇ, ਉਹ ਆਪਦੀ ਕਬੀਲਦਾਰੀ 'ਚ ਫਸਿਆ ਰਵੇ, ਆ ਪਹਿਲਾਂ ਬੱਚਿਆਂ ਦਾ ਵਿਆਹ 18 ਸਾਲ ਦੀ ਉਮਰ 'ਚ ਕਰ ਦਿੰਦੇ ਸੀ ਲੋਕ, ਨਾਲ ਹੀ ਜਵਾਕ ਜੱਲੇ ਹੁੰਦੇ ਸੀ, ਕਬੀਲਦਾਰੀ ਉਹ ਬਾਪ ਨੂੰ ਸਾਂਭਣ ਵਾਲੇ ਹੋ ਜਾਂਦੇ ਸੀ। ਇਹ ਪੁਰਾਣੇ ਜਿਹੜੇ ਲੋਕ ਸੀ, ਉਹਨਾਂ ਨੇ ਅਰਕ ਜ਼ਿੰਦਗੀ ਦੇ ਕੱਢੇ ਹੋਏ ਸੀ। ਸੋ ਨਸ਼ਾ ਘਟਾਇਆ ਜਾ ਸਕਦਾ ਜੇ ਨੌਕਰੀਆਂ ਦੇਈਏ ਸਰਕਾਰ। ਹੁਣ ਨੌਕਰੀ ਕਿੱਥੋਂ ਦੇਊਗੀ? ਸਰਕਾਰ ਕੋਲੇ ਪੈਸੇ ਹੈ। ਹੁਣ ਤੁਸੀਂ ਸਾਰੀਆਂ ਔਰਤਾਂ ਬੀਬੀਆਂ ਇੱਥੇ ਬੈਠੀਆਂ, ਸਾਰੀਆਂ ਜਾਣੀਆਂ ਚਾਹ ਪੀਂਦੀਆਂ ਤੇ ਸਾਰੇ ਜਾਣੇ ਚਾਹ ਪੀਂਦੇ ਆ। ਮੈਂ ਆਂਡਾ ਵੀ ਨਹੀਂ ਖਾਂਦਾ, ਮੀਟ ਨਹੀਂ ਖਾਂਦਾ, ਸ਼ਰਾਬ ਨਹੀਂ ਪੀਂਦਾ, ਪਰ ਤੁਸੀਂ ਹੁਣ 5 ਦਿਨ ਚਾਹ ਨਹੀਂ ਪੀਣੀ। ਮੰਨੋਗੀ ਮੇਰੀਆਂ ਗੱਲ? ਤੜਕੇ ਹੀ ਕਹੂੰਗੀਆਂ ਵੀ ਗਲਾਸ ਲਿਆ ਸਟੀਲ ਦਾ, ਬਾਟਾ ਭਰ ਕੇ ਪੀਵਾਂਗੇ ਤੇ ਫੇਰ ਉੱਠਿਆ ਜਾਂਦਾ ਹੈ। ਜਦੋਂ ਤੁਸੀਂ ਚਾਹ ਨਹੀਂ ਛੱਡ ਸਕਦੀਆਂ ਤੇ ਜਿਹੜਾ ਨਸ਼ਾ ਗਲੇ ਚੋਂ ਲੰਘ ਗਿਆ, ਉਹ ਕਿਵੇਂ ਛੱਡੇ? ਚਾਹ ਵੀ ਇੱਕ ਨਸ਼ਾ ਹੈ ਤੇ ਗੋਰੇ ਦੇ ਗਏ ਸੀ। ਮੈਂ ਵੀ ਚਾਹ ਪੀਨਾ, ਚਾਹ ਪੀਤੇ ਤੋਂ ਬਿਨਾਂ ਉੱਠਿਆ ਹੀ ਨਹੀਂ ਜਾਂਦਾ। ਨਾਲੇ ਉਮਰ ਮੇਰੀ ਹਜੇ 46 ਸਾਲ, 47 ਸਾਲ ਹੈ। ਇਹ ਨਸ਼ਾ ਹੈ ਤੇ ਜਿਹਦੇ ਗਲੇ ਵਿੱਚ ਦੀ ਚਿੱਟਾ ਤੇ ਸਮੈਕ ਤੇ ਟੀਕਾ ਖੂਨ 'ਚ ਲੰਘ ਗਿਆ, ਉਹ ਛੱਡ ਨਹੀਂ ਸਕਦਾ। ਉਹਦਾ ਕੋਈ ਆਲਟਰਨੇਟਿਵ ਸੋਚਿਆ ਜਾ ਸਕਦਾ ਹੈ। ਜਾਣੀ ਕਿ ਮੈਂ ਚਿੱਟੇ ਵਾਲਿਆਂ ਨੂੰ, ਟੀਕੇ ਵਾਲਿਆਂ ਨੂੰ ਮਿਲਿਆ, ਉਹਨਾਂ ਦੇ ਮਾਂ ਪਿਓ ਨੂੰ, ਉਹ ਕਹਿੰਦੇ 3 ਕੁ ਸਾਲਾਂ ਦਾ ਭਾਈ ਲਾਉਂਦਾ ਸੀ, ਮਰ ਗਿਆ। 3 ਕੁ ਸਾਲਾਂ ਦਾ। ਬਾਈ ਯਾਰ, ਜਿਹੜੇ ਵਿਹਲੇ ਗੱਲਾਂ ਵਾਲੇ ਆ, 2 ਮਿੰਟ ਚੁੱਪ ਕਰ ਦਿਓ ਯਾਰ। ਮੈਂ ਮਰ ਗਿਆ, ਟੀਕਾ ਲਾਉਂਦਾ ਸੀ, ਮੇਰਾ ਮੁੰਡਾ 2.5 ਸਾਲ ਦਾ ਲਾਉਂਦਾ ਸੀ, ਮਰ ਗਿਆ। ਮੈਂ ਇਹਦੇ ਤੇ ਬੜਾ ਪਿਛਲੇ 6 ਮਹੀਨਿਆਂ ਤੋਂ ਕੰਮ ਕਰ ਰਿਹਾ। ਫਿਰ ਮੈਂ ਭੁੱਕੀ ਤੇ ਅਫੀਮ ਵਾਲਿਆਂ ਦੇ ਕੋਲੇ ਗਿਆ, ਉਹ ਕਹਿੰਦੇ ਸਾਡਾ ਬਾਪੂ ਤਾਂ 40 ਸਾਲਾਂ ਦਾ ਭੁੱਕੀ ਖਾਂਦਾ ਹੈ। ਕੋਈ ਕਹਿੰਦਾ ਸਾਡਾ ਚਾਚਾ 35 ਸਾਲਾਂ ਦਾ ਅਫੀਮ ਖਾਂਦਾ ਹੈ, ਪਰ ਵਧੀਆ ਪਏ। ਇਹ ਜਾਨਲੇਵਾ ਨਸ਼ੇ ਤੋਂ ਕਨਵਰਟ ਕਰਨੇ ਪੈਣੇ ਆ ਬੰਦੇ। ਜਿਵੇਂ ਡੀਜ਼ਲ ਇੰਜਨ ਤੋਂ ਮਿੱਟੀ ਦੇ ਤੇਲ ਤੇ ਆਪਾਂ ਇੰਜਨ ਕਰ ਲਈਏ, ਜੇ ਡੀਜ਼ਲ ਇੰਜਨ ਤੋਂ ਸਿੱਧਾ ਪਾਣੀ ਤੇ ਕਰ ਲਓਗੇ ਤੇ ਉਹ ਇੰਜਨ ਬਹਿ ਜਾਊਗਾ। ਜੇ ਡੀਜ਼ਲ ਤੋਂ ਮਿੱਟੀ ਦੇ ਤੇਲ ਤੇ ਕਰ ਲਓਗੇ ਤਾਂ ਇੰਜਨ ਚੱਲਦਾ ਰਹੂਗਾ। ਐਵੇਂ ਜੇ ਚਿੱਟੇ ਤੋਂ, ਟੀਕੇ ਤੋਂ, ਗੋਲੀਆਂ ਤੋਂ, ਸਮੈਕ ਤੋਂ ਕਨਵਰਟ ਕਰ ਲੋਗੇ ਬੰਦਿਆਂ ਨੂੰ ਇਸ ਕੰਮ ਤੇ, ਤਾਂ ਬੰਦੇ ਜਿਉਂਦੇ ਵੀ ਰਹਿ ਜਾਣਗੇ ਤੇ ਕੰਮ ਵੀ ਕਰਨਗੇ ਤੇ ਬਚ ਵੀ ਜਾਣਗੇ। ਹੌਲੀ ਹੌਲੀ ਇਹ ਵੀ ਛਡਾਓ। ਸ਼ਰਾਬ ਵੀ ਨਸ਼ਾ ਮਾੜਾ ਹੈ। ਸ਼ਰਾਬ ਕਿਵੇਂ ਚੰਗੀ ਕਰਤੀ ਬੇਬੇ ਜੀ ਪਤਾ? ਫੈਕਟਰੀਆਂ ਵਾਲੇ ਬਣਾਉਂਦੇ ਸੀ ਸ਼ਰਾਬ, ਤੇ ਫੈਕਟਰੀਆਂ ਵਾਲਿਆਂ ਨੇ ਦੇਤੇ ਲੀਡਰਾਂ ਨੂੰ ਪੈਸੇ ਤੇ ਟੈਲੀਵਿਜ਼ਨ ਵਾਲਿਆਂ ਨੂੰ, ਤੇ ਇਹਨਾਂ ਨੇ ਉਹਨਾਂ ਦੇ ਠੇਕੇ ਖੁਲ੍ਹਾਤੇ ਵੀ ਇਹ ਤਾਂ ਯਾਰ ਬਹੁਤ ਚੰਗੀ ਚੀਜ਼ ਹੈ ਸ਼ਰਾਬ। ਜਿਹੜੀ ਫੀਮ ਤੇ ਭੁੱਕੀ ਸੀ, ਇਹ ਹੁੰਦੀ ਸੀ ਖੇਤਾਂ 'ਚ। ਜਿਹੜੇ ਜ਼ਿਮੀਂਦਾਰ ਖੇਤ ਕਿਸਾਨ ਹੈ, ਉਹ ਪੈਸੇ ਨਹੀਂ ਦੇ ਸਕਦੇ ਸੀ ਸਰਕਾਰਾਂ ਨੂੰ। ਉਹਨਾਂ ਨੇ ਕਾਨੂੰਨ ਬਣਾਤਾ ਵੀ ਇਹ ਚੀਜ਼ ਮਾੜੀ ਹੈ ਤੇ ਸ਼ਰਾਬ ਚੰਗੀ ਹੈ। ਸ਼ਰਾਬ ਪੀ ਕੇ ਘਰੇ ਵੀ ਕੁੱਟਮਾਰ ਕਰਦਾ ਹੈ, ਸ਼ਰਾਬ ਪੀ ਕੇ ਸੜਕ ਤੇ ਲਿਟਦਾ ਹੈ, ਸ਼ਰਾਬ ਪੀ ਕੇ ਐਕਸੀਡੈਂਟ ਕਰਦਾ ਹੈ। ਕਦੇ ਭੁੱਕੀ ਫੀਮ ਵਾਲਾ ਬੰਦਾ ਮੈਂ ਵੇਖਿਆ ਨਹੀਂ ਘਰੇ ਲੜਦਾ ਤੇ ਐਕਸੀਡੈਂਟ ਕਰਦਾ। ਕਿਉਂ ਬਈ, ਬੋਲੋ ਛਪਾਰ ਵਾਲਿਓ। ਪਰ ਉਹ ਨਸ਼ਾ ਮਾੜਾ ਕਰਤਾ। ਕਿਹਨੇ ਕਰਤਾ? ਅਸੀਂ, ਜਿਨ੍ਹਾਂ ਨੇ ਕਾਨੂੰਨ ਬਣਾਇਆ। ਕਿਉਂ? ਕਿਉਂਕਿ ਫੈਕਟਰੀ ਵਾਲਾ ਸਾਨੂੰ ਪੈਸੇ ਦਿੰਦਾ ਸੀ। ਉਹ ਕਹਿੰਦਾ, ਆਹ ਲਓ, ਸਾਰੀਆਂ ਫੈਕਟਰੀਆਂ ਵਾਲੇ ਨੇ ਇਕੱਠੇ ਕਰਕੇ 50 ਕਰੋੜ ਦੇਤਾ ਤੇ ਅਸੀਂ ਕਾਨੂੰਨ ਬਣਾਤਾ ਵੀ ਸ਼ਰਾਬ ਤਾਂ ਠੀਕ ਹੈ, ਉਹ ਪਾਣੀ 'ਚ ਰੰਗ ਘੋਲ ਕੇ ਬਣਾਈ ਜਾਂਦਾ ਹੈ। ਤੇ ਜਿਹੜੀ ਖੇਤੀ ਹੁੰਦੀ ਸੀ ਚੰਗੀ, ਕਈ ਦਵਾਈਆਂ 'ਚ ਅਫੀਮ ਪੈਂਦੀ ਹੈ, ਕਈ ਦਵਾਈਆਂ ਦੇ ਵਿੱਚ। ਕਹਿੰਦੇ ਆ ਕਿ ਦੌਰਾ ਪੈ ਜੇ, ਆ ਦੂਜਾ ਜਿਹੜਾ ਪੈਰਾਲਾਈਜ਼ ਅਧਰੰਗ ਦਾ, ਉਹਨੂੰ ਮੌਕੇ ਤੇ ਕਹਿੰਦੇ ਅਫੀਮ ਦੇ ਦਿਓ ਤੇ ਉਹ ਬਚ ਜਾਂਦਾ ਹੈ, ਕਿਉਂਕਿ ਉਹ ਖੂਨ ਪਤਲਾ ਕਰਦੀ ਹੈ। ਪਹਿਲਾਂ ਐਸਐਮਓ ਡਾਕਟਰ ਦਿੰਦੇ ਹੁੰਦੇ ਸੀ, ਲਾਇਸੈਂਸ ਬਣੇ ਹੋਏ ਹੈ। ਸੋ ਕਹਿਣ ਦਾ ਮਤਲਬ ਸਾਰਾ ਚੱਕਰ ਉਲਟਾ ਚਲਾਤਾ। ਜਦੋਂ ਚੱਕਰ ਉਲਟਾ ਚਲਾਤਾ ਤੇ ਕੰਮ ਖਰਾਬ ਹੋ ਗਿਆ। ਹੁਣ ਮੈਂ ਮੁਕਤਸਰ ਦਾ ਰਹਿਣ ਵਾਲਾ ਸੀ, ਲੰਬੀ ਨਾਲ ਪੈਂਦਾ, ਉਹ ਗਾਂਹ ਬਾਰਡਰ ਦੇ ਨਾਲ ਰਾਜਸਥਾਨ ਦੇ ਲੱਗ ਜਾਂਦਾ ਹੈ, ਗੰਗਾ ਨਗਰ ਦੇ। ਉੱਥੇ ਟੀਕਾ ਤੇ ਚਿੱਟਾ ਘੱਟ ਹੈ। ਮੈਂ ਬਾਬਿਆਂ ਨੂੰ ਜਾ ਕੇ ਪੁੱਛਿਆ, 3 ਕੁ ਮਹੀਨੇ ਹੋ ਗਏ, ਵੀ ਕਿਉਂ ਘੱਟ ਹੈ? ਉਹ ਕਹਿੰਦੇ, ਯਾਰ, ਆਪਣੇ ਬਾਰਡਰ ਦੇ ਨਾਲ ਭੁੱਕੀ ਦੇ ਠੇਕੇ ਖੁੱਲੇ ਸੀ, ਇੱਥੋਂ ਲੋਕ ਭੁੱਕੀ ਲਈ ਆਉਂਦੇ ਆ, ਰਾਜਸਥਾਨ 'ਚ ਠੇਕੇ ਖੁੱਲੇ ਸੀ ਤੇ ਉਹ ਚਿੱਟੇ ਤੇ ਲੱਗੇ ਹੀ ਨਹੀਂ। ਜੇ ਮੈਂ ਕਹਾਂ ਵੀ ਸੰਧੂ ਨੂੰ ਐਮਐਲਏ ਬਣਾ ਦਿਓ ਤੇ ਰਾਜੇ ਵੜਿੰਗ ਦੀ ਸਰਕਾਰ ਬਣਾ ਦਿਓ, ਮੈਂ ਮਹੀਨੇ 'ਚ ਨਸ਼ਾ ਖਤਮ ਕਰ ਦੂੰਗਾ, ਮੈਂ ਝੂਠ ਬੋਲਦਾ ਬਾਈ, ਮੇਰੇ ਤੇ ਯਕੀਨ ਨਾ ਕਰੋ। ਸਾਰੀ ਮੈਂ ਤਾਂ ਗੱਪ ਮਾਰਨਾ ਨਹੀਂ, ਭਾਵੇਂ ਆਵੇ ਸਰਕਾਰ ਤੇ ਭਾਵੇਂ ਨਾ ਆਵੇ, ਗੱਲ ਕਰਾਂਗੇ ਖਰੀ। ਜਿਹੜਾ ਆਉਂਦਾ, ਅਸੀਂ ਨੌਕਰੀਆਂ ਲਾ ਦਿਆਂਗੇ। ਉਹ ਛਪਾਰ ਦੇ ਹੁਣ 1000 ਬੰਦਾ ਬੈਠਾ ਹੈ, ਤੁਹਾਡੇ ਪੇਕੇ ਵੀ ਹੈ, ਤੁਹਾਡੀਆਂ ਨਨਾਣਾਂ ਵੀ ਵਿਆਹੀਆਂ, ਤੁਹਾਡੇ ਕੁੜਮ ਵੀ ਹੈ, ਕੁੜਮਾਚਾਰੀ ਵੀ ਹੈ। ਟੈਲੀਫੋਨ ਕਰੋ ਤੜਕੇ ਵੀ ਕਿਸੇ ਨੂੰ ਨੌਕਰੀ ਮਿਲੀ ਹੈ, ਤੁਹਾਡੇ ਪਿੰਡ 'ਚ ਮਿਲੀ ਹੈ? ਤੇ ਜੇ ਤੁਹਾਡੇ ਨਹੀਂ ਮਿਲੀ, ਤੁਹਾਡੇ ਕੁੜਮਾਂ ਦੇ ਨਹੀਂ ਮਿਲੀ, ਜਿੱਥੇ ਕੁੜੀਆਂ ਵਿਆਹੀਆਂ ਉੱਥੇ ਨਹੀਂ ਮਿਲੀ, ਤੁਹਾਡੇ ਪੇਕੇ ਨਹੀਂ ਮਿਲੀ, ਤੁਹਾਡੇ ਨਾਨਕੇ ਨਹੀਂ ਮਿਲੀ, ਤੇ ਫਿਰ ਨੌਕਰੀ ਕਿਹਨੂੰ ਦੇਤੀ? ਕਿਸੇ ਨੂੰ ਨਹੀਂ ਮਿਲੀ, ਕੱਲੇ ਬੋਰਡ ਹੀ ਲਾਏ। ਹੁਣ ਨੌਕਰੀ ਕਿਵੇਂ ਮਿਲੂਗੀ ਬੇਬੇ ਜੀ? ਸਰਪੰਚ ਸਾਹਿਬ, ਪੰਚਾਇਤ ਸੈਕਟਰੀ ਜਿਹੜਾ ਹੈਗਾ ਤੁਹਾਡਾ, ਉਹਦੇ ਕੋਲ ਕਿੰਨੇ ਪਿੰਡ ਹੈ? 22 ਪਿੰਡ। 22 ਪਿੰਡ ਹੈ ਇੱਕ ਪੰਚਾਇਤ ਸੈਕਟਰੀ ਕੋਲੇ। ਤੁਹਾਡੇ ਪਿੰਡ ਦੀ ਕਿੰਨੀ ਵੋਟ ਹੈ? 3200 ਵੋਟ ਪਿੰਡ ਦੀ ਹੈ ਤੇ ਪੰਚਾਇਤ ਸੈਕਟਰੀ ਕੋਲੇ ਕਿੰਨੇ ਪਿੰਡਾਂ ਦਾ ਕੰਮ ਹੈ? 22 ਪਿੰਡਾਂ ਦਾ। ਸਰਕਾਰ ਨੂੰ 22 ਸੈਕਟਰੀ ਚਾਹੀਦੇ ਹੈ, ਹਰ ਪਿੰਡ ਤੇ ਇੱਕ ਸੈਕਟਰੀ ਕਿਵੇਂ ਪੂਰਾ ਆਊਗਾ? ਪਟਵਾਰੀ ਕੋਲੇ ਕਿੰਨੇ ਪਿੰਡ ਹੈ?
ਨਹੀਂ ਨਹੀਂ, ਜ਼ਿਆਦਾ, 8 ਪਿੰਡ ਨੇ।
8 ਪਿੰਡ ਪਟਵਾਰੀ ਕੋਲੇ ਹੈ। ਜਿਹੜਾ ਬਿਜਲੀ ਵਾਲਾ ਲਾਈਨਮੈਨ ਹੈ, ਉਹਦੇ ਕੋਲੇ 30 ਪਿੰਡ ਹੈ। ਕਾਨੂੰਗੋ ਕੋਲੇ 26 ਪਿੰਡ ਹੈ। ਡਾਕਟਰ ਹੈ ਨਹੀਂ, ਮਾਸਟਰ ਹੈ ਨਹੀਂ।
ਮੇਰੀ ਫਾਈਲ ਲੈ ਕੇ ਜਾਇਓ ਜੀ, ਆ ਫਾਈਲ।
ਕਹਿਣ ਦਾ ਮਤਲਬ, ਪੁਲਿਸ ਦੀ ਜਿਹੜੀ ਚੌਂਕੀ ਹੈ ਤੁਹਾਡੀ, ਇਹਦੇ ਚ ਕਿੰਨੇ ਮੁਲਾਜ਼ਮ ਹੈ?
ਚੌਂਕੀ ਇੰਚਾਰਜ ਨਾਲ ਤਿੰਨ ਮੁਲਾਜ਼ਮ।
ਚੌਂਕੀ ਇੰਚਾਰਜ ਤੇ ਤਿੰਨ ਮੁਲਾਜ਼ਮ। ਪਿੰਡ ਕਿੰਨੇ ਹੈ?
11 ਪਿੰਡ।
11 ਪਿੰਡ ਆ। ਦੱਸੋ ਮੈਨੂੰ ਵੀ ਤਿੰਨ ਬੰਦੇ ਚੋਰੀ ਤੇ ਨਸ਼ਾ ਰੋਕ ਲੈਣਗੇ? ਹਰ ਪਿੰਡ 'ਚ ਆ 3000 ਆਬਾਦੀ ਵਾਲਾ ਪਿੰਡ ਹੈ, ਇੱਥੇ ਦੋ ਪੁਲਿਸ ਵਾਲੇ 24 ਘੰਟੇ ਚਾਹੀਦੇ। ਬੋਲੋ, ਹੈ ਤਿੰਨ। ਇਹ ਭਰਤੀ ਕਿਉਂ ਨਹੀਂ ਕਰਦੇ? ਇਹ ਭਰਤੀ ਕਿਉਂ ਨਹੀਂ ਕਰਦੇ? ਜਦੋਂ ਖਾਲੀ ਪੋਸਟਾਂ, ਨਾਲੇ ਤਾਂ ਨਸ਼ਾ ਬੰਦ ਹੋ ਜੇ, ਘਟ ਜੇ। ਇਹ ਭਰਤੀ ਤਾਂ ਨਹੀਂ ਕਰਦੇ, ਪੰਜਾਬ ਕੋਲੇ ਪੈਸਾ ਹੈ ਨਹੀਂ। ਜਿਹਨੂੰ ਨੌਕਰੀ ਲਾਵਾਂਗੇ, ਉਹ 50,000 ਰੁਪਇਆ ਮਹੀਨੇ ਬਾਅਦ ਮੰਗੂਗਾ, ਕਿੱਥੋਂ ਦੇਵਾਂਗੇ ਪੈਸੇ? ਸ਼ਹਿਰਾਂ ਦੇ ਵਿੱਚ 20 ਸਫਾਈ ਕਰਨ ਵਾਲੇ ਸੀ, ਹੁਣ 10 ਰਹਿ ਗਏ। ਸ਼ਹਿਰ ਵੱਡੇ ਹੋ ਗਏ, ਗੰਦ ਦਾ ਗੰਦ ਪਿਆ ਹੈ। ਕਿਉਂ? ਭਰਤੀ ਹੈ ਨਹੀਂ। ਪੈਸਾ ਕਿੱਥੇ ਗਿਆ? ਪੈਸਾ ਲੁੱਟ ਗਿਆ। 4.25 ਲੱਖ ਕਰੋੜ ਦਾ ਪੰਜਾਬ ਤੇ ਖਰਚਾ ਹੈ। ਜਿੰਨੀ ਸਾਨੂੰ ਆਮਦਨ ਹੈ, ਓਨਾ ਸਾਡਾ ਖਰਚਾ ਤੇ ਤਨਖਾਹਾਂ 'ਚ ਜਾ ਰਹਿੰਦਾ ਹੈ। ਘਰ ਕਿਹੜਾ ਚੱਲਦਾ ਹੈ? ਇੱਕ ਘਰ ਤੁਹਾਡੇ ਪਿੰਡ 'ਚ ਆਏ ਸਾਲ ਰੰਗ ਕਰਾਉਂਦਾ ਆਪਦੇ ਘਰ ਨੂੰ, ਇੱਕ ਘਰ ਵਾਲਾ 8 ਸਾਲ ਨਹੀਂ ਰੰਗ ਕਰਾਉਂਦਾ। ਕਿਉਂ ਬਈ? ਜੀ ਤਾਂ ਉਹਦਾ ਵੀ ਕਰਦਾ, ਪਰ ਉਹਦੇ ਕੋਈ ਫਾਲਤੂ ਰੰਗ ਕਰਾਉਣ ਨੂੰ ਪੈਸੇ ਹੈ ਨਹੀਂ। ਤੁਹਾਡੇ ਸਕੂਲਾਂ ਦਾ ਕੀ ਹਾਲ ਹੈ? ਤੁਹਾਡੇ ਹਸਪਤਾਲਾਂ ਦਾ ਕੀ ਹਾਲ ਹੈ? ਤੁਹਾਡੇ ਬੱਸ ਅੱਡਿਆਂ ਦਾ ਕੀ ਹਾਲ ਹੈ? ਬਾਥਰੂਮ ਹੈ ਜਿਹੜੇ, ਉੱਥੇ ਦੇਖੋ ਕੀ ਹਾਲ ਹੈ। ਕਿਉਂ? ਉਹਦਾ ਕਾਰਨ ਹੈ ਤੁਹਾਡੇ ਕੋਲ ਪੈਸੇ ਹੈ ਨਹੀਂ। ਜਿਹਦੇ ਕੋਲ ਵੱਧ ਪੈਸੇ ਆ, ਉਹਦੇ ਐ ਘਰ ਸਾਫ਼ ਸੁਥਰਾ ਹੋਊਗਾ, ਉਹਦੇ ਫਰਨੈਲ ਨਾਲ ਪੋਚਾ ਲੱਗਦਾ ਹੈ, ਦੂਜਾ ਕਿੱਥੋਂ ਲਾ ਲੇ ਪੋਚਾ? ਉਹਦੇ ਕੋਲ ਤਾਂ ਫਰਸ਼ ਵੀ ਨਹੀਂ ਲੱਗਦੀ। ਪੰਜਾਬ ਸਰਕਾਰ ਦਾ ਇਹ ਹਾਲ ਹੈ।